ਮੀਟਿੰਗ ਦਾ ਵੇਰਵਾ ਦਿਓ।
ਅੱਜ ਦੀ ਮੀਟਿੰਗ ਹੈ ਜਿਹੜੀ, ਉਹ ਜਲ Supply and Sanitation Contract Worker Union register number 31, ਜ਼ਿਲ੍ਹਾ ropar ਦੀ ਬ੍ਰਾਂਚ anandpursahib ਤੇ nangal ਵੱਲੋਂ ਕੀਤੀ ਗਈ ਹੈ। ਸਰਕਾਰ ਦਾ ਜਿਹੜਾ ਰਵੱਈਆ ਹੈ, ਉਹ ਪਿਛਲੀਆਂ ਸਰਕਾਰਾਂ ਦੇ ਨਾਲੋਂ ਵੀ ਮਾੜਾ ਹੈ। ਮੁੱਖ ਮੰਤਰੀ ਵੱਲੋਂ ਵਾਰ-ਵਾਰ ਮੀਟਿੰਗਾਂ ਦੇ ਕੇ ਜਿਹੜਾ ਹੈ ਉਹ ਮੁੱਕਰ ਰਹੇ ਨੇ। ਇਸ ਦੇ ਸੰਬੰਧ ਦੇ ਵਿੱਚ ਜਿਹੜਾ ਹੈ 6 ਤਰੀਕ ਨੂੰ ਸਾਡੀ ਜਥੇਬੰਦੀ ਵੱਲੋਂ ਇੱਕ ਵੱਡੀ ਮੀਟਿੰਗ ਹੈ ਜਿਹੜੀ ਲੁਧਿਆਣੇ ਪ੍ਰਤਾਪ ਨਗਰ ਚੌਂਕ ਵਿਖੇ ਰੱਖੀ ਗਈ ਹੈ, ਜਿਸ ਦੇ ਵਿੱਚ ਆਰ ਪਾਰ ਦੀ ਲੜਾਈ ਦੇ ਅਗਲੇ ਸੰਘਰਸ਼ ਦਾ ਜਿਹੜਾ ਹੈ ਉਹ ਐਲਾਨ ਕੀਤਾ ਜਾਊਗਾ।
ਅੱਜ ਸਾਡੀ nangal ਤੇ anandpursahib branch ਦੀ ਸਾਂਝੀ ਮੀਟਿੰਗ ਸਾਡੇ ਸੂਬਾਈ ਆਗੂ ਜਸਵੀਰ ਸਿੰਘ ਜੰਦਬੜੀ ਤੇ ਸਾਡੇ ਬ੍ਰਾਂਚ ਪ੍ਰਧਾਨ ਮੱਖਣ ਕਾਲਸ ਦੀ ਰਹਿਨੁਮਾਈ ਹੇਠ ਹੋਈ ਹੈ। ਇਹਦੇ ਵਿੱਚ ਜਿਹੜੇ ਕਿ ਪਿਛਲੇ ਸੰਘਰਸ਼ਾਂ ਦਾ ਰਿਵਿਊ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੰਘਰਸ਼ ਕਰਨੇ ਹੈ ਜਾਂ ਸੂਬਾ ਕਮੇਟੀ ਵੱਲੋਂ ਕੋਈ ਪ੍ਰੋਗਰਾਮ ਆਉਂਦੇ ਹੈ, ਉਹਦੀ ਪੂਰੀ ਤਿਆਰੀ ਕੀਤੀ ਗਈ ਹੈ। ਸਾਰੇ ਵਰਕਰਾਂ ਵੱਲੋਂ ਅੱਜ ਹੱਥ ਖੜ੍ਹੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੰਘਰਸ਼ ਹੈ ਉਹਨਾਂ ਦਾ ਵੀ ਸਾਥ ਦੇਣ ਦਾ ਸੂਬਾ ਕਮੇਟੀ ਤੇ ਜ਼ਿਲ੍ਹਾ ਕਮੇਟੀ ਦਾ ਜਾਂ ਬ੍ਰਾਂਚ ਕਮੇਟੀ ਦਾ ਕੋਈ ਐਜੀਟੇਸ਼ਨ ਉਹਦੇ ਸਾਥ ਦੇਣ ਦੀ ਪੂਰੀ ਅੱਜ ਹਮਾਇਤ ਦਿੱਤੀ ਗਈ ਹੈ। ਤੇ ਨਾਲ ਹੀ punjab ਸਰਕਾਰ ਨੂੰ ਤੇ ਇੱਥੋਂ ਸਾਡੇ ਕਾਰਜਕਾਰੀ ਇੰਜੀਨੀਅਰ ਸਾਹਿਬ ਨੂੰ ਬੇਨਤੀ ਕੀਤੀ ਗਈ ਕਿ ਆਊਟਸੋਰਸ ਜਿਹੜੇ ਮੁਲਾਜ਼ਮ ਹੈ anandpursahib division ਦੇ ਅੰਡਰ, ਚਾਹੇ ਉਹ nurpurbedi ਹੋਣ, ਚਾਹੇ nangal ਹੋਣ, ਚਾਹੇ anandpursahib, ਦੋਨੇ ਸਬ ਡਿਵੀਜ਼ਨਾਂ 'ਚ ਦਫ਼ਤਰੀ ਜਾਂ ਫੀਲਡ ਜਿਹੜੇ ਆ ਸਾਡੇ ਆਊਟਸੋਰਸ ਮੁਲਾਜ਼ਮ, ਉਹਨਾਂ ਨੂੰ ਜਿਹੜੀ ਕਿਰਤ ਕਮਿਸ਼ਨ ਦੀ ਸਾਰਣੀ 1 ਚੋਂ ਕੱਢ ਕੇ 2 ਸ਼ਾਮਲ ਕਰਕੇ ਸਟਾਫ ਕੈਟਾਗਰੀ ਦੇ ਅਨੁਸਾਰ ਤਨਖਾਹਾਂ ਜਾਰੀ ਕੀਤੀਆਂ ਜਾਣ, ਕਿਉਂਕਿ ਇਹ ਪੱਤਰ ਮਾਣਯੋਗ punjab ਸਰਕਾਰ ਦਾ, ਮਾਣਯੋਗ ਕਿਰਤ ਕਮਿਸ਼ਨਰ ਦਾ ਤੇ ਮਾਣਯੋਗ ਵਿਭਾਗੀ ਮੁਖੀ ਵੱਲੋਂ ਜਾਰੀ ਹੋ ਚੁੱਕੇ ਹੈ। ਤੇ ਨਾਲ ਹੀ ਕੁਝ ਵਰਕਰਾਂ ਨੂੰ anandpursahib 'ਚ ਪਹਿਲਾਂ ਹੀ ਇਹ ਸਟਾਫ ਕੈਟਾਗਰੀ ਦੇ ਵਿੱਚ ਸ਼ਾਮਲ ਕਰਕੇ ਤਨਖਾਹਾਂ ਦਿੱਤੀਆਂ ਜਾ ਰਹੀਆਂ। ਅਸੀਂ ਮਾਣਯੋਗ ਕਾਰਜਕਾਰੀ ਇੰਜੀਨੀਅਰ ਸਾਹਿਬ ਨੂੰ ਬੇਨਤੀ ਕਰਦੇ ਹਾਂ, ਪੱਖਪਾਤੀ ਰਵੱਈਆ ਤਿਆਗ ਕੇ ਵਰਕਰਾਂ ਨੂੰ ਜਿਹੜਾ ਇੱਕ ਮੁੱਠਤਾ ਦੇ ਨਾਲ ਬਰਾਬਰ ਤਨਖਾਹਾਂ ਸਾਰਿਆਂ ਨੂੰ ਜਾਰੀ ਕੀਤੀਆਂ ਜਾਣ। ਸਟਾਫ ਕੈਟਾਗਰੀ ਦੇ ਵਿੱਚ ਵਰਕਰਾਂ ਨੂੰ ਸ਼ਮੂਲੀਅਤ ਜਿਹੜੀ ਹੈ ਕਿਰਤ ਕਾਨੂੰਨਾਂ ਅਨੁਸਾਰ ਸ਼ਾਮਲ ਕੀਤੇ ਜਾਣ, ਕਿਉਂਕਿ ਇਹ ਵਰਕਰਾਂ ਦੀ ਹੱਕੀ ਤੇ ਜਾਇਜ਼ ਮੰਗ ਹੈ। ਇਸ ਕਰਕੇ ਇਹ ਮੀਟਿੰਗ ਕੀਤੀ ਗਈ ਹੈ। ਇਹ ਤੋਂ ਬਾਅਦ ਸਾਡੀ 6 ਤਰੀਕ ਨੂੰ ਸੂਬਾ ਕਮੇਟੀ ਜਿਹੜੀ ਮੀਟਿੰਗ ਹੈ ਲੁਧਿਆਣਾ, ਉੱਥੇ ਅਸੀਂ anandpursahib ਤੋਂ ਸਾਰੇ ਜਿਹੜੇ ਆਗੂ nangal ਤੋਂ, nurpurbedi ਤੋਂ ਸਾਰੇ ਜਾਣਗੇ। ਜੋ ਸਟੇਟ ਕਮੇਟੀ ਦਾ ਫੈਸਲਾ ਹੋਇਆ punjab ਸਰਕਾਰ ਦੇ ਖਿਲਾਫ ਕਿਸੇ ਵੀ ਸੰਘਰਸ਼ ਲਈ, ਉਹ ਇਨ ਮਿਨ ਲਾਗੂ ਕੀਤਾ ਜਾਊਗਾ anandpursahib ਤੋਂ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਧੰਨਵਾਦ।